ਇੱਕ ਗੱਲ ਮੈਂ ਸਾਂਝੀ ਕਰਾਂ, ਜੇ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ ਖੁਸ਼ ਕਰਨਾ ਚਾਹੁੰਦੇ ਹੋ ਨਾ, ਉਹਨੂੰ ਰਿਝਾਉਣਾ ਰਿਝਾਉਣਾ ਚਾਹੁੰਦੇ ਹੋ, ਤੇ ਪ੍ਰਮਾਤਮਾ ਨੂੰ ਖੁਸ਼ ਕਰਨ ਦਾ ਇੱਕੋ ਤਰੀਕਾ ਹੈ। ਕਿਹੜਾ? ਉਹ ਹੈ ਉਹਦੇ ਨਾਮ ਨੂੰ ਸੁਣਨਾ, ਉਹ ਹੈ ਉਹਦੀ ਸਿੱਖਿਆ ਨੂੰ ਜ਼ਿੰਦਗੀ ਅੰਦਰ ਕਮਾਉਣਾ, ਲਾਗੂ ਕਰਨਾ। ਜਦੋਂ ਤੁਸੀਂ ਗੁਰੂ ਦੀ ਸਿੱਖਿਆ ਅਨੁਸਾਰ ਜ਼ਿੰਦਗੀ ਜਿਉਵਾਂਗੇ ਨਾ, ਉਦੋਂ ਸਾਡੇ ਉੱਤੇ ਗੁਰੂ ਖੁਸ਼ ਹੁੰਦਾ ਹੈ। ਜਦੋਂ ਗੁਰੂ ਖੁਸ਼ ਹੁੰਦਾ ਹੈ, ਫਿਰ ਮਨ ਦੀਆਂ ਭਾਵਨਾਵਾਂ, ਇੱਛਾਵਾਂ ਵੀ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਭਾਈ ਚੇਤੇ ਰੱਖਿਓ, ਹੋਰ ਕੋਈ ਤਰੀਕਾ ਸਾਧਨ ਨਹੀਂ ਹੈ ਪਰਮਾਤਮਾ ਨੂੰ, ਗੁਰੂ ਨੂੰ ਖੁਸ਼ ਕਰਨ ਦਾ। ਝੋਲੀ ਵਿੱਚ, ਪੱਲੇ ਵਿੱਚ ਪਾ ਲਿਓ, ਜੇ ਰੱਬ ਨੂੰ ਖੁਸ਼ ਕਰਨਾ ਤੇ ਉਹ ਆ ਉਹਦੀ ਸਿੱਖਿਆ ਅਨੁਸਾਰ ਜੀਵਨ ਜਿਉਣਾ। ਚੇਤੇ ਰੱਖਿਓ, ਜੇ ਗੁਰੂ ਦੀ ਸਿੱਖਿਆ ਅਨੁਸਾਰ ਜ਼ਿੰਦਗੀ ਨਹੀਂ ਜਿਉਂਦੇ, ਜੇ ਮਾੜੇ ਕਰਮ ਸਾਡੀ ਜ਼ਿੰਦਗੀ ਵਿੱਚ ਆ ਗਏ, ਫਿਰ ਇੱਕ ਗੱਲ ਚੇਤੇ ਰੱਖ ਲਿਓ, ਪਰਮਾਤਮਾ ਸਾਡੇ ਤੋਂ ਕਦੇ ਵੀ ਖੁਸ਼ ਨਹੀਂ ਹੋਵੇਗਾ। ਤੁਹਾਡੇ ਦਸਾਂ ਵੀਹਾਂ ਦੇ ਪਤਾਸਿਆਂ ਨਾਲ ਬਾਬਾ ਖੁਸ਼ ਨਹੀਂ ਹੋਣਾ, ਸਾਡੇ ਦੇਗਾਂ ਨਾਲ ਨਹੀਂ ਖੁਸ਼ ਹੋਣਾ, ਸਾਡੀ ਮਾਇਆ ਨਾਲ ਖੁਸ਼ ਨਹੀਂ ਹੋਣਾ, ਕਿਉਂਕਿ ਮਾਇਆ ਤਾਂ ਅਮੀਰ ਲੋਕਾਂ ਕੋਲੇ ਬਹੁਤ ਹੈ, ਫਿਰ ਤਾਂ ਉਹਨੂੰ ਕੋਈ ਮਰਜ਼ੀ ਖੁਸ਼ ਕਰ ਲੇ, ਪਤਾਸੇ ਵੀ ਕੋਈ ਮਰਜ਼ੀ ਚੜਾ ਲੇ, ਦੇਗ ਵੀ ਬਣਾ ਲੇਗਾ ਅਗਲਾ। ਪਰ ਗੁਰੂ ਨੂੰ, ਰੱਬ ਨੂੰ ਖੁਸ਼ ਕਰਨਾ ਹੈ ਉਹਦੇ ਹੁਕਮ ਅਨੁਸਾਰ ਜ਼ਿੰਦਗੀ ਜਿਉਣਾ। ਤੇ ਇੱਥੇ ਮਾਲਕ ਜੀ ਇਹ ਬਚਨ ਕਰਦੇ ਨੇ, ਜਾਓ ਸੋ ਪ੍ਰਸੰਨ ਭਏ ਗੁਰ ਪੂਰੇ। ਜਦੋਂ ਮੇਰੇ ਉੱਤੇ ਗੁਰੂ ਪ੍ਰਸੰਨ ਹੋ ਗਿਆ, ਖੁਸ਼ ਹੋ ਗਿਆ। ਕਿਵੇਂ ਖੁਸ਼ ਹੋ ਗਿਆ?